ਧੰਦਾ ਥੋੜਾ ਸੁਣਦਾ।
ਮੈਥੋਂ ਨੀ ਕਦੇ ਕੋਈ ਪੈਸਾ ਲਿਆ ਹੈਗਾ, ਨਾ ਮੇਰੇ ਹੁੰਦੇ ਵੇਚੀ ਹੈ।
ਚੱਲ ਜਨਾਬ, ਤੁਸੀਂ ਕਰੋ ਜੀ, ਘਾਟਾ ਵਾਧਾ ਕਰਕੇ ਨਿਬੇੜੋ ਜੀ, ਐਂ ਕੰਮ ਕਰਦੇ ਹੋ।
ਕਿਵੇਂ ਕਰੀਏ ਯਾਰ?
ਤੁਸੀਂ
ਉੱਤੋਂ ਭਗਵੰਤ ਮਾਨ ਦੀ ਸਰਕਾਰ ਆ, ਭੈਣ ਤੁਸੀਂ ਸਾਨੂੰ ਪਟਾ ਸਾਡੇ ਤੇ ਚੜ ਰੱਖਿਆ।
ਤੁਸੀਂ ਲੈ ਲਓ ਜੀ ਖਰਚਾ ਪਾਣੀ, ਐਂ ਨਾ ਕਰੋ ਜੀ ਯਾਰ।
ਹੋਰ
ਕੀ ਨਵੇੜੀਏ ਯਾਰ, ਸਾਡਾ ਵੀ ਭੈਣ ਦਾ ਬੁਰਾ ਹਾਲ ਹੋਇਆ ਪਿਆ ਹੈ।
ਉਹ ਜੀ ਐ ਨਾ ਕਰੋ, ਦੇਖੋ
ਜਾਂਦੇ ਟੋਬੇ ਤੋਂ ਪੱਠੇ ਫੜ ਕੇ ਲਿਆਉਂਦੇ, ਉਹਦੇ ਨਾਲ 50 ਬੋਤਲਾਂ ਫੜੀ ਇੱਥੋਂ।
ਦੇਖ ਇੱਕ ਗੱਲ ਹੈ, ਆ ਕਾਗਜ਼ ਪਾੜ ਦੋ।
ਇਹ ਤਾਂ ਬੁੜਾ ਆਦਮੀ ਹੈ ਜੀ, ਤੁਸੀਂ ਐਂ ਕਾਹਨੂੰ ਕਰਦੇ, ਤੰਗ ਕਰਦੇ ਹੋ?
ਅੱਗੇ ਵਾਸਤੇ ਮੈਂ
ਬੁੜਾ ਤਾਂ ਦੇਖੋ ਜੇ ਸਾਡਾ ਛੋਟੀ ਮੈਂ ਡੰਡਾ ਦੇ ਬਾਰੇ ਪੁੱਛ ਲਓ।
ਅੱਗੇ ਵਾਸਤੇ ਮੈਂ 1 2 3 ਮੈਂ ਕੱਢਦਾ ਨਹੀਂ, ਮੇਰਾ ਮੁੰਡਾ ਮੈਨੂੰ ਲਿਆ ਕੇ ਦਿੰਦਾ ਪੀਣ ਨੂੰ, ਮੈਂ ਕਿਤੇ ਕੱਢ ਲਈ ਮੱਗੀ, ਹੁਣ ਬਈ ਮੇਰੇ ਬੇਵਸਾ ਹੋ ਗਿਆ।
ਉਹ ਤਾਂ ਠੀਕ ਹੈ।
ਲਾਣਦਾਰਾ, ਮੇਰੀ ਗੱਲ ਸੁਣ, ਅਸੀਂ ਆਹ ਤੇਰੇ ਮੁੰਡੇ ਕਰਕੇ ਕੋਈ ਗੱਲਬਾਤ ਕਰ ਲੈਂਦੇ ਹਾਂ, ਕੋਈ ਗੱਲ ਨਹੀਂ, ਪਰ ਸਾਨੂੰ ਵੀ ਖਤਰਾ ਉੱਤੋਂ ਸਰਕਾਰ ਦਾ।
ਠੀਕ ਹੈ, ਹਾਂ ਹਾਂ,
ਚੱਲ ਕਰ ਸੈਨ ਉਰੇ, ਚੱਲੀਏ ਆਪਾਂ ਘਰ ਨੂੰ।
ਲਿਆ ਬਈ,
ਸਿੱਧਾ ਫੜੋ ਪਿੰਡ ਜੀ।
ਛੱਡ ਛੱਡ ਦੇ, ਕਰਾ ਕਰਾ, ਕਿੱਥੇ ਕਰਾਣੇ ਜੀ,
ਐ ਨਹੀਂ ਸਹਿਣਾ, ਨਹੀਂ ਕਰਨੀ ਜੀ ਇੱਥੇ। ਉਹ ਉੱਬੇ ਦੀ ਫੈਲ ਇਹ ਇੱਥੇ ਲਾ, ਇੱਥੇ ਕਰ ਸਾਨ।
ਕਰ ਉਰੇ
ਹਾਂ
ਬਾਜੀ ਬਸ ਜੀ।
ਬਸ
ਲੈ ਚਲ ਹੁਣ ਹੋਰ।
ਚਲ ਉਹਦੇ ਵੀ ਕਰਾਓ ਜੀ ਸਾਈਨ।
ਬਸ ਆਹ ਹੋਰ
ਆਜੋ ਜੀ, ਕਰਾਓ।
ਇਹ ਗਵਾਹ ਹੈ,
ਗਵਾਹ ਕਾਹਨੂੰ ਹੈ ਜੀ, ਫੜ ਕੇ ਲਿਆਂਦਾ ਇਹ ਵੀ।
ਇਹ ਵੀ ਫੜ ਕੇ ਲੈਂਦਾ ਹੈ।
ਇਹ ਨਾਲ
ਹਾਂ, ਗਵਾਹ ਤਾਂ ਉਹੀ ਹੈ ਮੁੰਡਾ ਹੀ।
ਹਾਂ, ਇੱਧਰ ਇੱਧਰ ਕਰੋ ਜੀ,
ਇਹ ਵੀ ਮੇਰੇ ਨਾਲ ਹੀ ਹੈਗਾ, ਜੂੜੇ ਗੈਲ ਕਬੂਤਰ ਐਂ ਦੀ ਹੋ ਜਾ, ਦੋ ਹੀ ਫੜੇ ਗਏ ਰੰਗੇ ਹੱਥੀ, ਜਿਹੜਾ ਪਤਾ ਸੀਗਾ ਵੀ ਇਹ।
ਇੱਧਰ ਦੀ ਆ ਜਾਓ, ਇੱਧਰ ਦੀ ਆ ਜਾਓ, ਐਂ ਦੀ ਆ ਜਾਓ।
ਉਹ ਮੈਂ ਤਾਂ ਬਾਈ ਕੱਢਦੇ ਮੌਕੇ ਤੇ ਬਾਕੀ ਦੇ ਉੱਥੇ ਪੀਣ ਦੇ ਲਾਲਚ ਬੈਠੇ ਰਹੇ।
ਉਹ ਕਾਹਨੂੰ ਤੁਸੀਂ ਸਾਨੂੰ ਚਾੜਦੇ ਹੋ, ਸਾਡੇ ਉਹਦੇ ਬੰਦਿਆਂ 'ਚ ਹੀ ਰਹਿੰਦੇ ਅਸੀਂ,
ਹਾਂ, ਨੂੰ ਅਸੀਂ ਪੀਣ ਦੇ ਲਾਲਚ ਬੈਠੇ ਰਹੇ ਉੱਥੇ। ਮੈਂ ਕੱਢਣਾ ਉੱਥੇ ਕੰਮ ਸੀ, ਮੈਂ ਤਾਂ ਪੀਣ ਦੇ ਲਾਲਚ ਉੱਥੇ ਲਈ ਬਾਬਾ ਜੀ ਆ ਦੋ ਪੇਗ ਲਾਣ ਲੱਗੇ, ਇਹਨੇ ਤੁਸੀਂ ਬਾਬੇ।
ਸਾਨੂੰ ਸਭ ਪਤਾ ਹੈ ਕਿਹੜੇ ਪੇਗ ਲਾਉਣ ਵਾਗੇ ਨਾਲੇ ਹੋਰ ਵਾਗੇ।
ਚਲੋ ਜੀ, ਹੁਣ ਤਾਂ ਜਿਵੇਂ ਤੁਹਾਨੂੰ ਠੀਕ ਲੱਗਦਾ ਉਸੇ ਦੇ ਬਣੋਗੇ।
ਚਲੋ ਫਿਰ ਜਨਾਬ, ਛੱਡਤੀ ਫਿਰ ਇਹਨਾਂ ਨੂੰ।
ਕਰਦੇ ਹਾਂ ਗੱਲ ਮੁੰਡੇ ਨਾਲ।
ਚਲੋ ਫਿਰ ਇਹਨਾਂ ਨੂੰ ਤਾਂ ਭੇਜ ਦਿੰਦੇ ਫਿਰ ਆਪਾਂ।
ਹਾਂ ਭੇਜ।
ਚਲੋ ਵਗ ਜਾਓ ਜੀ ਫਿਰ।
ਜਾਓ ਜੀ, ਸਤਿ ਸ੍ਰੀ ਅਕਾਲ ਜੀ।
ਚੰਗਾ ਜੀ, ਅੱਗੇ ਤੋਂ ਨਹੀਂ ਕੱਢਦੇ।
ਚੱਲ ਆ।
ਚਲੋ ਬਈ।
ਇਹਦਾ ਹੋਰੇ ਕੰਮ ਕਰਾਤਾ ਥਾਣੇ 'ਚ, ਜਿੱਥੇ ਆਏ ਵੀ ਨੀ ਉੱਥੇ ਬਾਹਰ ਤੇ।
ਉਹ ਬਈ ਉਹ।